ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਲੰਧਰ ਵਿਖੇ ਡੇਰਾ ਬੱਲਾ ਪਹੁੰਚੇ, ਜਿੱਥੇ ਉਹਨਾਂ ਨੇ ਨਤਮਸਤਕ ਹੋ ਕੇ ਅਸੀਸ ਪ੍ਰਾਪਤ ਕੀਤੀ। ਦੌਰੇ ਦੌਰਾਨ ਉਹਨਾਂ ਨੇ ਸੰਗਤ ਨਾਲ ਮੁਲਾਕਾਤ ਵੀ ਕੀਤੀ ਅਤੇ ਸਮਾਜਿਕ ਸਾਂਝ ਨੂੰ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਦੌਰੇ ਦੌਰਾਨ ਵਿੱਤ ਮੰਤਰੀ ਹਰਪਾਲ ਚੀਮਾ ਨੇ ਧਾਰਮਿਕ ਆਗੂਆਂ ਨਾਲ ਭੇਟ ਕਰਕੇ ਸਮਾਜਿਕ ਏਕਤਾ ਅਤੇ ਭਾਈਚਾਰੇ ਨੂੰ ਮਜ਼ਬੂਤ ਕਰਨ ਦੀ ਲੋੜ ਤੇ ਜ਼ੋਰ ਦਿੱਤਾ ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਭ ਧਰਮਾਂ ਦਾ ਸਤਿਕਾਰ ਕਰਦੀ ਹੈ ਅਤੇ ਸੂਬੇ ਦੇ ਵਿੱਚ ਸ਼ਾਂਤੀ ਅਤੇ ਤਰੱਕੀ ਦੇ ਲਈ ਵਚਨਬੱਧ ਹੈ। ਹੋਰਨਾਂ ਮਹੱਤਵਪੂਰਨ ਵਿਸ਼ਿਆਂ ਤੋਂ ਇਲਾਵਾ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਅਧਿਐਨ ਸੈਂਟਰ ਦੇ ਲਈ ਖਰੀਦੀ ਗਈ ਜ਼ਮੀਨ ਸੰਬੰਧੀ ਸਰਕਾਰ ਪੱਖੋਂ ਅਗਲੀ ਜਾਣਕਾਰੀ ਵੀ ਸਾਂਝੀ ਕੀਤੀ ਗਈ। ਮੰਤਰੀ ਚੀਮਾ ਨੇ ਸੰਗਤ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਲੋਕ ਭਲਾਈ ਦੇ ਲਈ ਚੱਲ ਰਹੀਆਂ ਯੋਜਨਾਵਾਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਡੇਰਾ ਬੱਲਾਂ ਦੇ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਉਹਨਾਂ ਦਾ ਸਨਮਾਨ ਕੀਤਾ ਗਿਆ।
ਜੈ ਗੁਰਦੇਵ, ਧੰਨ ਗੁਰਦੇਵ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਬਾਣੀ ਅਧਿਐਨ ਕੇਂਦਰ ਬਣਨ ਜਾ ਰਿਹਾ, ਉਹਦੀ ਜ਼ਮੀਨ ਦਾ ਕਬਜ਼ਾ ਜਿਹੜਾ ਗਾ, ਪੋਜੈਸ਼ਨ ਜਿਹੜਾ ਉਹ ਲੈ ਲਿਆ ਗਿਆ ਗਾ। ਸਾਰੀ ਸੰਗਤ ਹਾਜ਼ਰ ਸੀ। ਸਾਡੇ ਸਾਰੇ ਮੇਰੇ ਖੱਬੇ ਪਾਸੇ ਸਰਦਾਰ ਬਲਕਾਰ ਸਿੰਘ ਜੀ, ਸੱਜੇ ਪਾਸੇ ਬਾਬਾ ਟੀਨੂ ਜੀ, ਕੋਹਲੀ ਸਾਹਿਬ, ਰਾਜਵਿੰਦਰ ਕੌਰ ਥਿਆੜਾ ਜੀ, ਸਾਰੇ ਸਾਥੀ ਜਿਹੜੇ ਨੇਗੇ ਉਹ ਖੜੇ ਨੇਗੇ। ਇਹਨਾਂ ਸਾਰਿਆਂ ਦੀ ਕੋਸ਼ਿਸ਼ਾਂ ਸਦਕਾ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਡੇਰਾ ਬੱਲਾਂ ਤੋਂ ਧਰਮਪਾਲ ਜੀ, ਜਿਨ੍ਹਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ, ਔਰ ਹਰਦੇਵ ਦਾਸ ਜੀ, ਜਿਨ੍ਹਾਂ ਨੇ ਬਹੁਤ ਹੀ ਯਤਨ ਕੀਤੇ, ਉਹਨਾਂ ਸਾਰਿਆਂ ਦੇ ਯਤਨਾਂ ਦੇ ਸਦਕਾ ਅੱਜ ਜਿਹੜਾ ਉਹ ਸਾਨੂੰ ਕਬਜ਼ਾ ਮਿਲ ਚੁੱਕਿਆ ਹੈਗਾ, ਜਿਹਦੇ ਉੱਤੇ ਬਹੁਤ ਜਲਦ ਜਿਹੜੀ ਆ ਉਸਾਰੀ ਦਾ ਕੰਮ ਸ਼ੁਰੂ ਹੋਊਗਾ, ਤਾਂ ਕਿ ਇੱਕ ਸ਼ਾਨਦਾਰ ਅਧਿਐਨ ਸੈਂਟਰ ਬਣੇ, ਜਿਹੜਾ ਅਧਿਐਨ ਸੈਂਟਰ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਬਾਣੀ ਦੇ ਰਾਹੀਂ ਪੂਰੀ ਦੁਨੀਆ 'ਚ ਫੈਲਾਏ। ਔਰ ਇਸ ਅਧਿਐਨ ਸੈਂਟਰ 'ਚੋਂ ਮੈਨੂੰ ਆਸ ਆ, ਅਸੀਂ ਰਹੀਏ ਨਾ ਰਹੀਏ, ਪਰ ਲੇਕਿਨ ਵੱਡੇ ਵੱਡੇ ਸਕਾਲਰ ਜਿਹੜੇ ਨੇਗੇ ਉਹ ਪੈਦਾ ਹੋਣਗੇ, ਜਿਹੜੇ ਗੁਰੂ ਸਾਹਿਬ ਦੀ ਬਾਣੀ ਨੂੰ ਦੁਨੀਆ ਭਰ 'ਚ ਲੈ ਕੇ ਜਾਣਗੇ ਔਰ ਕਰੋੜਾਂ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦਾ ਯਤਨ ਕਰਨਗੇ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾਗਾ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਮੇਰੀ ਡਿਊਟੀ ਲਾਈ, ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਮੇਂ-ਸਮੇਂ ਸਿਰ ਰਿਪੋਰਟ ਲੈਂਦੇ ਰਹਿੰਦੇ ਸੀ ਵੀ ਕਿੱਥੇ ਕੰਮ ਪਹੁੰਚ ਗਿਆ। ਸੋ ਹੁਣ ਬੜੀ ਜਲਦੀ ਜਿਹੜਾ ਗਾ ਇਹਦਾ ਸੰਤ ਸਾਹਿਬਾ ਸੰਤ ਜੀ ਤੋਂ ਆਪਾਂ ਸੰਤ ਬਾਬਾ ਨਿਰੰਜਨ ਦਾਸ ਜੀ ਤੋਂ ਇਹਦਾ ਨੀਂਹ ਪੱਥਰ ਜਿਹੜਾ ਉਹ ਵੀ ਰਖਾਵਾਂਗੇ ਔਰ ਸੰਗਤ ਜਿਹੜੀ ਆਊਗੀ, ਤਾਂ ਕਿ ਆਪਾਂ ਇਹ ਸਾਰੇ ਕਾਰਜ ਨੂੰ ਆਰੰਭ ਕਰ ਸਕੀਏ ਔਰ ਇੱਕ ਸ਼ਾਨਦਾਰ, ਮੈਂ ਸਮਝਦਾ, ਇਤਿਹਾਸਕ ਬਿਲਡਿੰਗ ਜਿਹੜੀ ਆ ਉਹ ਬਣ ਕੇ ਤਿਆਰ ਹੋਊ, ਔਰ ਜਿਹਦੇ ਵਿੱਚ ਮੈਂ ਸਮਝਦਾ ਲੱਖਾਂ ਹੀ ਬੱਚੇ ਜਿਹੜੇ ਨੇਗੇ ਉਹ ਗੁਰੂ ਸਾਹਿਬਾਨ ਦੇ ਨਾਲ ਵੀ ਜੁੜਨਗੇ ਔਰ ਗੁਰੂ ਸਾਹਿਬਾਨ ਦੀ ਸਿੱਖਿਆਵਾਂ ਤੋਂ ਜਾਣੂ ਹੋਣਗੇ, ਕਿਉਂਕਿ ਇਹ ਵਰ੍ਹਾ ਜਿਹੜਾ ਅਗਲਾ ਸਾਲ ਆ ਰਿਹਾ ਹੈਗਾ ਉਹ ਗੁਰੂ ਸਾਹਿਬਾਨ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਹੈਗਾ, ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਆ, ਜਿਹਦੇ ਲਈ ਪੰਜਾਬ ਸਰਕਾਰ ਨੇ ਮੇਰੀ ਅਗਵਾਈ 'ਚ ਕਮੇਟੀ ਬਣਾਈ ਆ। ਉਹਦੇ ਲਈ ਵੀ ਅਸੀਂ ਸਾਰਾ ਸਾਲ ਭਰ ਸਮਾਗਮ ਜਿਹੜੇ ਨੇ ਸ਼ੁਰੂ ਹੋਣਗੇ। ਬਹੁਤ ਜਲਦ ਉਹਦਾ ਅਸੀਂ ਪ੍ਰੋਗਰਾਮ ਜਾਰੀ ਕਰਾਂਗੇ ਤਾਂ ਕਿ ਪੂਰੇ ਪੰਜਾਬ ਦੀਆਂ ਨਹੀਂ, ਪੂਰੇ ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਜਿਹੜੀਆਂ ਉਹ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਹੋਰ ਜੁੜਨਗੀਆਂ ਔਰ ਗੁਰੂ ਸਾਹਿਬਾਨ ਨਾਲ ਨਤਮਸਤਕ ਵੀ ਹੋਣਗੀਆਂ ਔਰ ਵਿਚਾਰਧਾਰਾ ਦੇ ਨਾਲ ਹੋਰ ਪਰਪੱਕ ਹੋਣਗੀਆਂ, ਇਹ ਮੈਂ ਆਸ ਕਰਦਾਗਾ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਛੇ ਸੌ ਪੰਜਾਹਵੇਂ ਅਸੀਂ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ, ਜਿੱਥੇ ਵੀ ਹੋਣਗੇ, ਜਿਹੜੇ ਪਿੰਡ, ਗਲੀ, ਮਹੱਲੇ, ਜਿੱਥੇ ਜਿੱਥੇ ਵੀ ਸਮਾਗਮ ਹੋਣਗੇ, ਉਹ ਸਾਰੇ ਸਮਾਗਮਾਂ 'ਚ ਸੰਗਤ ਜਿਹੜੀ ਆ ਵੱਧ ਚੜ੍ਹ ਕੇ ਹਿੱਸਾ ਲਵੇ ਤਾਂ ਕਿ ਆਪਾਂ ਗੁਰੂ ਸਾਹਿਬਾਨ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਜਿਹੜਾ ਉਹ ਬਹੁਤ ਧੂਮਧਾਮ ਦੇ ਨਾਲ, ਬੜੇ ਸ਼ਰਧਾ ਪੂਰਵਕ ਦੇ ਢੰਗ ਦੇ ਨਾਲ ਦੁਨੀਆ ਭਰ 'ਚ ਮਨਾ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਅਸੀਂ ਸਾਰੀਆਂ ਸੰਗਤਾਂ, ਮਾਨਯੋਗ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਦੇ ਪਿਛਲੇ ਸਮੇਂ 'ਚ ਅਥਾਹ ਯਤਨ, ਜਿਨ੍ਹਾਂ ਅਥਾਹ ਯਤਨਾਂ ਕਰਕੇ ਇਹ ਸੰਭਵ ਹੋ ਸਕਿਆ ਕਿ ਅੱਜ ਜ਼ਮੀਨ ਜਿਹੜੀ ਆ ਬਾਣੀ ਅਧਿਐਨ ਕੇਂਦਰ ਨੂੰ ਮਿਲ ਗਈ ਤੇ ਲਗਭਗ ਸਾਢੇ ਚੌਂਤੀ ਕਰੋੜ ਰੁਪਈਆ ਜਿਹੜਾ ਆ ਇਸ ਪ੍ਰੋਜੈਕਟ ਤੇ ਜਿਹੜਾ ਮਾਨਯੋਗ ਚੀਮਾ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਲਾਉਣਾ ਆ। ਤੇ ਅੱਜ ਡੇਰਾ ਬੱਲਾਂ ਵਿਖੇ ਪਹੁੰਚ ਕੇ ਅੱਜ ਸੰਤਾਂ ਕੋਲੋਂ ਆਸ਼ੀਰਵਾਦ ਹਾਸਲ ਕੀਤਾ, ਉਹਨਾਂ ਕੋਲੋਂ ਨਿਰਦੇਸ਼ ਲਏ। ਤੇ ਮੈਂ ਧੰਨਵਾਦ ਕਰਦਾ ਸਾਡੇ ਇਸ ਹਲਕੇ ਦੇ ਵਿਧਾਇਕ ਮਾਨਯੋਗ ਬਲਕਾਰ ਸਿੰਘ ਜੀ ਦਾ, ਸਾਡੀ ਭੈਣ ਰਾਜਵਿੰਦਰ ਕੌਰ ਜੀ, ਸਾਡੇ ਨਿਤਿਨ ਕੋਹਲੀ ਜੀ ਤੇ ਹੋਰ ਸਾਰੇ ਹੀ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਨੇ ਔਰ ਖਾਸ ਕਰਕੇ ਹਰਦੇਵ ਦਾਸ ਜੀ, ਉਹਨਾਂ ਨੇ ਵੀ ਬਹੁਤ ਇਹ ਕੋਸ਼ਿਸ਼ ਕੀਤੀ ਕਿ ਸਾਰਾ ਕੰਮ ਸਮੇਂ ਸਿਰ ਜਿਹੜਾ ਆਰੰਭ ਹੋ ਜਾਵੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਬਹੁਤ ਸ਼ੁਭ ਕੰਮ ਜਿਹੜੇ ਆਰੰਭ ਹੋ ਗਏ ਆ। ਉਹਦੇ ਵਾਸਤੇ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮਾਨਯੋਗ ਚੀਮਾ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।